ਜੀ।
ਕਰਨੀ ਨਾਮਾ ਆਪਾਂ ਨੇ ਗੀਤ ਪੇਸ਼ ਕੀਤਾ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਜੀ ਕਾਜ਼ੀ ਰੁਕਮ ਨਾਲ ਵਾਰਤਾਲਾਪ ਹੋਈ, ਉੱਥੇ ਦੱਸਿਆ ਸੀ ਇੱਕ ਹੁੰਦਾ ਨਾ, ਕਿਉਂਕਿ ਗੁਰੂ ਮਹਾਰਾਜ ਆਪ ਅਕਾਲ ਪੁਰਖ ਸੋ ਭਵਿੱਖ ਦੀ ਯੋਜਨਾਬੰਦੀ ਦੱਸੀ ਸਾਰੀ ਇਸ ਦੇ ਵਿੱਚ ਜੀ।
ਬਿਲਕੁਲ ਭੁਪਿੰਦਰ, ਇਹ ਤਾਂ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਤੇ ਅਸੀਂ ਪਾਤਸ਼ਾਹੀ ਦਾਅਵਾ ਰੱਖਣ ਵਾਲੇ ਹਾਂ। ਹਾਲਾਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਿੱਖ ਤਾਂ 2% ਹੀ ਨੇ, ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਦੋਂ ਵੀ 2% ਹੀ ਸੀਗੇ, ਉਦੋਂ ਕੋਈ ਬਹੁਤ ਜ਼ਿਆਦਾ ਵੱਡੀ ਗਿਣਤੀ ਨਹੀਂ ਸੀਗੀ ਸਿੱਖਾਂ ਦੀ। ਤਾਂ ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਕਿੰਨੇ ਪਰਸੈਂਟ ਹੋ। ਤੇ ਇਹ ਜਿਹੜੀ ਤੁਸੀਂ ਗੱਲਬਾਤ ਕਰ ਰਹੇ ਹੋ ਜਾਂ ਜਿਹੜਾ ਇੱਕ ਧਾਰਮਿਕ ਗੀਤ ਜਿਹੜਾ ਹੈ, ਉਸ ਦੇ ਨਾਲ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਵੀ ਪਤਾ ਲੱਗਦਾ ਰਹਿੰਦਾ ਕਿ ਸਾਡਾ ਪਹਿਲਾਂ ਵੀ ਰਾਜ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਹ ਸੰਭਵ ਹੈਗਾ ਹੈ।
ਤੁਸੀਂ ਇਹ ਦੇਖੋ, ਗੁਰੂ ਸਾਹਿਬਾਨਾਂ ਨੇ ਉਹ ਕੀਤਾ ਭਵਿੱਖਬਾਣੀ ਤੇ ਬੋਲ ਨੇ ਗੁਰੂ ਨਾਨਕ ਪਾਤਸ਼ਾਹ ਦੇ ਇਹ ਲਿਖਤ। ਤੇ ਉਹ ਤੋਂ ਬਾਅਦ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕੀਤਾ ਤੇ ਉਹਦੀ ਵੀ ਪੇਸ਼ਕਸ਼ ਇਸ ਗੀਤ ਤੋਂ ਬਾਅਦ ਅਸੀਂ ਕੀਤੀ, ਰਿਟਰਨ ਆਫ ਕਿੰਗ ਮਹਾਰਾਜਾ ਰਣਜੀਤ ਸਿੰਘ, ਉਹ ਵੀ ਸਰੋਤਿਆਂ ਦੇ ਤੁਹਾਡੀ ਖਬਰਾਂ ਤੋਂ ਬਾਅਦ ਆਪਾਂ ਪੇਸ਼ ਕਰਾਂਗੇ। ਲਓ ਜੀ, ਖਬਰਾਂ ਤੇ ਝਾਤ ਮਾਰਦੇ ਹਾਂ, ਸਾਰਾ ਦੱਸਿਓ ਕੀ ਕੁਝ ਚੱਲ ਰਿਹਾ, ਲੁੱਟਾਂ ਖੋਹਾਂ, ਕਤਲ, ਚੰਗੇ ਕਾਰਜ ਕੀ ਹੋ ਰਹੇ ਨੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਔਰ ਤਰਨਤਾਰਨ ਸੀਟ, ਸਾਰਾ ਕੁਝ ਦੱਸਿਓ ਜੀ।
ਬਿਲਕੁਲ ਭੁਪਿੰਦਰ, ਕੁਝ ਸਮੇਂ ਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੀਆਂ ਖਬਰਾਂ ਪੰਜਾਬ ਦੀਆਂ ਦੱਸਣ ਦੀ। ਇੱਕ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਤਰਨਤਾਰਨ ਜਿਮਨੀ ਚੋਣ ਹੈ, ਉਸ ਨੂੰ ਲੈ ਕੇ ਅਖਾੜਾ ਪੂਰਾ ਭਖਿਆ ਹੋਇਆ, ਸਾਰੀਆਂ ਪੋਲੀਟੀਕਲ ਪਾਰਟੀਆਂ ਉੱਥੇ ਜਾ ਰਹੀਆਂ ਨੇ।
ਜੀ
ਤਾਂ ਉੱਥੇ ਆਪ ਸੁਪਰੀਮੋ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਗਏ, ਭਗਵੰਤ ਮਾਨ ਵੀ ਨਾਲ ਸੀ, ਹੋਰ ਆਗੂ ਨਾਲ ਸੀ। ਉਹਨਾਂ ਨੇ ਉੱਥੇ ਜਾ ਕੇ ਇੱਕ ਬਿਆਨ ਦਿੱਤਾ ਕਿ ਅਸੀਂ ਜਿਹੜਾ ਗੈਂਗਸਟਰਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਾਂ ਤਾਂ ਤਰਨਤਾਰਨ ਤੇ ਪੰਜਾਬ ਛੱਡ ਜਾਓ ਜਾਂ ਫਿਰ ਅਸੀਂ ਇੱਕ ਹਫ਼ਤੇ ਦੇ ਵਿੱਚ ਖਤਮ ਕਰ ਦਾਂਗੇ ਗੈਂਗਸਟਰਾਂ ਨੂੰ। ਤੇ ਇਹ ਕਿ ਇੱਕ ਹਫ਼ਤੇ 'ਚ ਪੰਜਾਬ ਛੱਡ ਜਾਓ ਜਾਂ ਤਰਨਤਾਰਨ ਛੱਡ ਜਾਓ, ਨਹੀਂ ਤਾਂ ਅਸੀਂ ਖਤਮ ਕਰ ਦਾਂਗੇ। ਇਹ ਬਿਆਨ ਹੁਣ ਤੁਸੀਂ ਦੇਖੋ ਕਿ 2022 ਮਾਰਚ ਦੇ ਵਿੱਚ ਸਰਕਾਰ ਆਈ ਸੀ ਤੇ ਇਸ ਵੇਲੇ 2025 ਨਵੰਬਰ ਚੱਲ ਰਿਹਾ ਏ ਤੇ 4 ਸਾਲ ਤਾਂ ਜਿਹੜੇ ਨੇ ਸਰਕਾਰ ਦੇ ਉਹ ਪੂਰੇ ਹੋਣ ਵਾਲੇ ਨੇ। ਹੁਣ ਵੀ ਉਹ ਇਹੀ ਗੱਲ ਕਹਿ ਰਹੇ ਨੇ ਕਿ ਗੈਂਗਸਟਰਾਂ ਨੂੰ ਕਿ ਤੁਸੀਂ ਪੰਜਾਬ ਛੱਡ ਜਾਓ, ਨਹੀਂ ਤਾਂ ਅਸੀਂ ਖਤਮ ਕਰ ਦਾਂਗੇ। ਭਾਵ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਨਹੀਂ ਹੋਇਆ, ਇਹ ਗੱਲ ਜਿਹੜੀ ਇਸ ਗੱਲ ਦੀ ਗਵਾਹੀ ਭਰਦੀ ਹੈ। ਤਰਨਤਾਰਨ ਦੇ ਲੋਕ ਜਿਹੜੇ ਨੇ ਉਹ ਵਾਰ-ਵਾਰ ਕਹਿ ਰਹੇ ਨੇ ਕਿ ਲਾਅ ਐਂਡ ਆਰਡਰ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ। ਦੇਖੋ ਤੁਸੀਂ ਪੰਜਾਬ ਦੇ ਵਿੱਚ ਹਾਲਾਤ ਭੁਪਿੰਦਰ ਇਹ ਨੇ, ਇਹਨੂੰ ਨੈਗੇਟਿਵ ਨਾ ਸਮਝਿਆ ਜਾਵੇ, ਪਰ ਜਿਹਦੇ ਕੋਲ ਚਾਰ ਪੈਸੇ ਨੇ ਤੇ ਜਿਹੜਾ ਥੋੜਾ ਜਿਹਾ ਵੀ ਆਪਣੇ ਸ਼ਹਿਰ ਦੇ ਵਿੱਚ ਮਸ਼ਹੂਰ ਹੋ ਗਿਆ ਜਾਂ ਉਹਨੂੰ ਚਾਰ ਪੈਸੇ ਲੋਕਾਂ ਨੂੰ ਦੇਖਣ ਲੱਗੇ ਕਿ ਇਹਦੇ ਕੋਲੇ ਚਾਰ ਪੈਸੇ ਆ ਗਏ ਨੇ, ਉਹਨਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਆਉਣ ਲੱਗ ਜਾਂਦੀਆਂ ਨੇ।
ਜੀ
ਹੁਣ ਉਹ ਦੇਖੋ, ਚਾਹੇ ਉਹ ਗੈਂਗਸਟਰ ਆਪ ਮੰਗ ਰਹੇ ਨੇ ਜਾਂ ਉਹਨਾਂ ਦੇ ਗਾਹਾਂ ਚੇਲੇ ਚਪਟੇ ਜਿਹੜੇ ਨੇ ਉਹ ਮੰਗੀ ਜਾਂਦੇ ਨੇ ਉਹਨਾਂ ਦੇ ਨਾਂ ਤੇ। ਤੇ ਹਰ ਦਿਨ ਗੋਲੀ ਜਿਹੜੀ ਆ ਤੁਸੀਂ ਦੇਖੋਗੇ ਕਿ ਡਰਾਉਣ ਦੇ ਲਈ ਪਹਿਲਾਂ ਤਾਂ ਰੰਗਦਾਰੀ ਮੰਗੀ ਜਾਂਦੀ ਹੈ, ਭਾਵ ਕਿ ਫੋਨ ਕਰਿਆ ਜਾਂਦਾ WhatsApp ਕਾਲ ਤੇ ਜਾਂ ਪਰਚੀ ਸੁੱਟ ਦਿੱਤੀ ਜਾਂਦੀ ਹੈ ਜੀ ਇੰਨੇ ਲੱਖ ਦੇ ਦਿਓ, ਜੇ ਨਹੀਂ ਦਿੰਦੇ ਫਿਰ ਗੋਲੀ ਚਲਾ ਦਿੰਦੇ ਨੇ।
ਜੀ।
ਇਹ ਆਮ ਹੀ ਵਰਤਾਰਾ ਹੈ। ਦੇਖੋ ਤੁਸੀਂ ਅਬੋਹਰ ਦੇ ਵਿੱਚ ਪਿੱਛੇ ਕਿੱਡਾ ਵੱਡਾ ਜਿਹੜਾ ਬੰਦਾ ਵਪਾਰੀ ਸੀਗਾ ਜਿਹਨੇ ਕਿੰਨੇ ਸਾਲ ਲਾਤੇ ਹੋਣੇ ਆਪਣੀ ਤਰੱਕੀ ਦੇ ਲਈ, ਪੂਰੀ ਮਿਹਨਤ ਲਾਤੀ ਹੋਣੀ, ਇੱਕ ਟੇਲਰ ਦੀ ਦੁਕਾਨ ਤੋਂ ਬੰਦਾ ਉਹ ਵਪਾਰੀ ਬਣਿਆ। ਤੇ ਪੰਜਾਬ ਦੇ ਵਿੱਚ ਹੁਣ ਚਾਹੇ ਛੋਟਾ ਜਿਹਾ ਕੋਈ ਸੁਨਿਆਰਾ ਹੋਵੇ, ਚਾਹੇ ਥੋੜਾ ਜਿਹਾ ਕੋਈ ਕੱਪੜੇ ਦਾ ਵਪਾਰੀ ਹੋਵੇ ਜਾਂ ਛੋਟੀ ਜਿਹੀ ਕਿਸੇ ਦੀ ਫੈਕਟਰੀ ਹੋਵੇ, ਜਾਂ ਤਾਂ ਫਿਰ ਉਹ ਜਿਹੜੀ ਪ੍ਰੋਟੈਕਸ਼ਨ ਮਨੀ ਦੇ ਨਾਂ ਤੇ ਦੇਈ ਜਾਵੇ, ਜਾਂ ਕਲਾਕਾਰ ਹੋਵੇ। ਕਲਾਕਾਰ ਅੱਧੇ ਤਾਂ ਦੱਸਦੇ ਨਹੀਂ ਭੁਪਿੰਦਰ ਜੀ ਜੱਬੀ ਜ਼ਬਾਨ ਦੇ ਵਿੱਚ। ਮਤਲਬ ਇਹ ਮੰਨਣੇ ਵਾਲੀ ਗੱਲ ਹੈਗੀ ਹੈ ਕਿ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਦੇ ਵੀ ਰਹੇ ਨੇ ਪ੍ਰੋਟੈਕਸ਼ਨ। ਤੇ ਪਿੱਛੇ ਜੇ ਕਰਨ ਔਜਲੇ ਨੇ ਤਾਂ ਕਿਹਾ ਵੀ ਸੀਗਾ, ਦੇਖੋ ਹੁਣ ਕੈਨੇਡਾ ਤੱਕ ਵੀ ਪਹੁੰਚ ਗਈ ਗੱਲ ਇਹ। ਬਹੁਤ ਸਾਰੇ ਲੋਕ ਪਹਿਲਾਂ ਆਪਣੇ ਆਪ ਨੂੰ ਕੈਨੇਡਾ ਦੇ ਵਿੱਚ ਸੇਫ ਮੰਨ ਲੈਂਦੇ ਸੀ ਕਿ ਚਲੋ ਪੰਜਾਬ ਦੇ ਵਿੱਚ ਤਾਂ ਕੁਝ ਹੋ ਗਿਆ, ਅਸੀਂ ਕੈਨੇਡਾ ਚਲੇ ਜਾਂਦੇ ਹਾਂ। ਉਹਨਾਂ ਦੇ ਬੰਦੇ ਹੁਣ ਕੈਨੇਡਾ ਨੇ, ਉੱਥੇ ਵੀ ਗੋਲੀਆਂ ਚਲਾਈ ਜਾਂਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕਾਫੀ ਇਸ ਵੇਲੇ ਸਰਕਾਰ ਦੇ ਲਈ ਚੁਣੌਤੀ ਹੈ। ਤੇ ਅੱਜ ਇੱਕ ਰਾਜਾ ਵੜਿੰਗ ਦਾ ਬਿਆਨ ਆ ਗਿਆ ਇਸ ਨੂੰ ਲੈ ਕੇ। ਰਾਜਾ ਵੜਿੰਗ ਕਹਿੰਦੇ ਕਿ ਗੈਂਗਸਟਰ ਤਾਂ ਖਤਮ ਹੋਣੇ ਨੇ ਕਿ ਜੀ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਚੱਕ ਲਓ, ਉਹਨਾਂ ਦੇ ਚਾਚੇ ਨੂੰ, ਉਹਨਾਂ ਦੇ ਮਾਮੇ ਨੂੰ, ਉਹਨਾਂ ਦੇ ਤਾਏ ਨੂੰ, ਉਹਨਾਂ ਦੇ ਬੱਚਿਆਂ ਨੂੰ, ਜਿਹੜਾ ਵੀ ਗੈਂਗਸਟਰ ਹੈ ਉਹਦੇ ਪਰਿਵਾਰ ਨੂੰ ਵੀ ਚੱਕ ਕੇ ਅੰਦਰ ਕਰ ਦਿਓ। ਪਰ ਇਸ ਤੇ ਹੁਣ ਵਿਵਾਦ ਹੋ ਗਿਆ ਬਈ ਦੇਖੋ ਠੀਕ ਹੈ ਗੈਂਗਸਟਰ ਕੋਈ ਗਲਤ ਲਾਈਨ ਦੇ ਵਿੱਚ ਚਲੇ ਗਿਆ, ਹਾਲਾਂਕਿ ਚਲੋ ਉਹ ਵੀ ਸਿਸਟਮ ਦੇ ਕਾਰਨ ਹੁੰਦਾ ਹੈ ਕਿ ਨਸ਼ਾ ਆ ਗਿਆ, ਨਸ਼ੇ ਤੋਂ ਬਾਅਦ ਨਸ਼ੇ ਦੀ ਪੂਰਤੀ ਨਹੀਂ ਹੁੰਦੀ, ਕ੍ਰਾਈਮ ਦੀ ਦੁਨੀਆ ਵਿੱਚ ਚਲੇ ਗਏ, ਅਪਰਾਧਿਕ ਵਾਰਦਾਤਾਂ ਕਰਨ ਲੱਗ ਗਏ, ਫਿਰ ਪੈਸੇ ਜਿਹੜੇ ਨੇ ਇਸ ਤਰ੍ਹਾਂ ਉਹਨਾਂ ਨੂੰ ਲੱਗਦਾ ਕਿ ਫਿਰੌਤੀਆਂ ਲੈ ਕੇ, ਰੰਗਦਾਰੀਆਂ ਲੈ ਕੇ ਕਰ ਲਓ। ਪਰ ਇਹ ਨਹੀਂ ਨਾ ਹੋ ਸਕਦਾ ਕਿ ਕਿਸੇ ਕ੍ਰਾਈਮ ਦੇ ਬਦਲੇ ਕਿਸੇ ਦੇ ਪੁੱਤ ਨੂੰ, ਕਿਸੇ ਦੇ ਮਾਂ-ਬਾਪ ਨੂੰ ਸਜ਼ਾ ਦੇ ਦਿਓ, ਕਿਸੇ ਦੇ ਚਾਚੇ ਤਾਏ ਨੂੰ ਸਜ਼ਾ ਦੇ ਦਿਓ, ਕਿਸੇ ਦੇ ਮਾਮੇ ਨੂੰ ਸਜ਼ਾ ਦੇ ਦਿਓ।
ਜੀ।
ਮਤਲਬ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ ਵਾਰ-ਵਾਰ ਅਜਿਹੇ ਬੇਤੁਕੇ ਬਿਆਨ ਜਿਹੜੇ ਨੇ ਦੇ ਰਹੇ ਨੇ। ਪਹਿਲਾਂ ਬੂਟਾ ਸਿੰਘ ਦੀ ਕਾਸਟ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ ਕਹਿ ਦਿੱਤਾ, ਹੁਣ ਉਹਨਾਂ ਨੇ ਇਹ ਕਹਿ ਦਿੱਤਾ। ਤਾਂ ਉਹ ਬਿਆਨ ਨੂੰ ਵੀ ਦੇਖੋ ਤੁਸੀਂ, ਗੈਂਗਸਟਰਵਾਦ ਪੈਦਾ ਕਿਵੇਂ ਹੋ ਰਿਹਾ ਹੈ? ਪਹਿਲਾਂ ਤਾਂ ਸ਼ਹਿ ਹੁੰਦੀ ਹੈ, ਪੁਲਿਸ ਨੂੰ ਪਤਾ ਨਹੀਂ ਹੁੰਦਾ ਹੈਗਾ ਕਿ ਕਿੱਥੇ ਕਿਹੜਾ ਕ੍ਰਾਈਮ ਹੋ ਰਿਹਾ, ਕੌਣ ਲੋਕ ਨੇ, ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਫਿਰ ਉਹ ਵੱਡੇ ਅਪਰਾਧੀ ਬਣ ਜਾਂਦੇ ਨੇ, ਇੱਕ ਤੋਂ ਬਾਅਦ ਦੋ ਵਾਰਦਾਤਾਂ, ਦੋ ਤੋਂ ਬਾਅਦ ਚਾਰ।
ਜੀ।
ਫਿਰ ਵੈਸੇ ਵੀ ਮਤਲਬ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਬਿਨਾਂ ਸਟੇਟ ਤੋਂ, ਬਿਨਾਂ ਪੁਲਿਸ ਤੋਂ, ਇਹ ਨੈਕਸਸ ਤੋਂ ਇਹ ਚੀਜ਼ਾਂ ਚੱਲ ਹੀ ਨਹੀਂ ਸਕਦੀਆਂ ਹੈਗੀਆਂ। ਕਿਸੇ ਦੀ ਕੀ ਜ਼ਰੂਰਤ ਹੈਗੀ ਹੈ ਕਿ ਪੰਜਾਬ ਦੇ ਵਿੱਚ ਆ ਕੇ ਇਸ ਤਰ੍ਹਾਂ ਕਿਸੇ ਤੋਂ ਫਿਰੌਤੀ ਮੰਗ ਜਵੇ ਤੇ ਉਸ ਤੋਂ ਬਾਅਦ ਖੁੱਲ੍ਹੇਆਮ ਘੁੰਮੇ ਜਾਂ ਜੇਲ੍ਹਾਂ ਦੇ ਵਿੱਚੋਂ ਫੋਨ ਆ ਜਾਣ। ਹੁਣ ਤੱਕ ਜੇਲ੍ਹਾਂ ਦੀ ਹੀ ਸਿਸਟਮ ਨਹੀਂ ਸੈੱਟ ਹੋਇਆ। ਸੋ ਇਹ ਚੀਜ਼ਾਂ ਨੇ ਜਿਹੜੀਆਂ ਚੁਣੌਤੀ ਨੇ ਪੰਜਾਬ ਦੇ ਲਈ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਲੱਕ ਤੋੜ ਦਾਂਗੇ, ਫਿਰ 4 ਸਾਲ ਹੁਣ ਸਰਕਾਰ ਆ ਗਈ, ਹਾਲੇ ਵੀ ਓਵਰਡੋਜ਼ ਦੇ ਨਾਲ ਮੌਤਾਂ ਹੋ ਜਾਂਦੀਆਂ ਨੇ, ਹਾਲੇ ਵੀ ਨਸ਼ਾ ਚੱਲੀ ਜਾਂਦਾ। ਕਿੰਨੇ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ ਉਹ ਚੱਲ ਰਹੇ ਨੇ ਜਿੱਥੇ ਮਤਲਬ ਨਸ਼ਾ ਐਡੀ ਵੱਡੀ ਸਮੱਸਿਆ ਪੰਜਾਬ ਦੀ। ਉਹ ਤੋਂ ਬਾਅਦ ਲਾਅ ਐਂਡ ਆਰਡਰ, ਕਿਉਂਕਿ ਦੇਖੋ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ, ਨਸ਼ਾ ਤੇ ਜਿਹੜੀਆਂ ਅਪਰਾਧਿਕ ਵਾਰਦਾਤਾਂ। ਇੱਕ ਜਿਹੜਾ ਜਿਹਨੂੰ ਨੌਕਰੀ ਮਿਲੀ ਹੋਈ ਹੈ, ਚੰਗਾ ਬੰਦਾ ਹੈ, ਰੋਜ਼ ਜੌਬ ਤੇ ਜਾਂਦਾ ਹੈ, ਉਹ ਨਹੀਂ ਕਰਦਾ ਇਸ ਤਰ੍ਹਾਂ ਨਸ਼ਾ। ਉਹ ਤਾਂ ਆਪਣੇ ਕੰਮ ਤੇ, ਉਹਨੂੰ ਪਤਾ ਕਿ ਮੈਂ ਸਵੇਰੇ ਉੱਠ ਕੇ ਫਿਰ ਕੰਮ ਤੇ ਜਾਣਾ ਹੈ। ਇਹ ਤਾਂ ਜਿਹਦੇ ਕੋਲ ਕੰਮ ਨਹੀਂ, ਫਿਰ ਨਸ਼ੇ ਕਰਨ ਲੱਗ ਗਿਆ, ਫਿਰ ਗਲਤ ਸੰਗਤ ਦੇ ਵਿੱਚ ਪੈ ਗਿਆ, ਉਹ ਸਾਰੀਆਂ ਚੀਜ਼ਾਂ ਕਰਕੇ ਅਜਿਹਾ ਹੋ ਰਿਹਾ ਹੈ।
ਇਹ ਚੀਜ਼ਾਂ ਦੇ ਨਾਲ ਤਾਂ ਜਿਹੜੇ ਆਹ ਸਮਾਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕੱਢ ਲਿਆ, NRI ਦੀਆਂ ਅੱਖਾਂ ਦੇ ਉੱਤੇ ਬਹੁਤ ਵੱਡਾ ਪਰਦਾ ਸੀਗਾ, ਉਹ ਹੁਣ ਇਹ ਮੈਨੂੰ ਆਪਣੇ ਆਪ ਨੂੰ ਤਾਂ ਲੱਗਦਾ ਵੀ ਲਹਿਣਾ ਸ਼ੁਰੂ ਹੋ ਗਿਆ।
ਸੋ ਤਰਨਤਾਰਨ ਦੇ ਵਿੱਚ
ਲੋਕ ਮੰਨਣ ਚਾਹੇ ਨਾ ਮੰਨਣ, ਉਹ ਅੱਖਾਂ ਤੋਂ ਪਰਦਾ ਤਾਂ ਤਾਂ ਹੀ ਲਹਿ ਗਿਆ ਜਦੋਂ ਲੋਕਾਂ ਨੇ ਇੱਥੇ ਫੰਡ ਰੇਜ਼ ਕੀਤਾ ਹੜ੍ਹਾਂ ਨੂੰ ਲੈ ਕੇ, ਕਿਉਂਕਿ ਪਹਿਲਾਂ ਤਾਂ ਸਰਕਾਰ ਮੁੱਖ ਮੰਤਰੀ ਪਹੁੰਚੇ ਹੀ ਨਹੀਂ ਕਿਤੇ, ਉਹ ਤੁਹਾਨੂੰ ਪਤਾ ਹੀ ਹੈ ਵੀ ਕਿੱਧਰ ਗਏ ਹੋਏ ਸੀਗੇ। ਉਹ ਤੋਂ ਬਾਅਦ ਤੇ ਗਰਾਊਂਡ ਰਿਐਲਿਟੀ ਦੇ ਉੱਤੇ ਜਿਹੜੇ ਕਹਿੰਦੇ ਸੀ ਐਂ ਮੈਂ ਤਾਂ ਮੁਰਗੀ ਦਾ ਹੀ ਮੇਰਾ ਖਿਆਲ ਮਰੀ ਦਾ ਵੀ ਮੁਆਵਜ਼ਾ ਦੇ ਦੂੰ, ਫਿਰ ਕਹਿੰਦੇ ਸੀ ਗਦਾਵਰੀਆਂ ਕਰਾਵਾਂਗੇ, ਸਾਰਾ ਕੁਝ ਹੋਊਗਾ, ਪਰ ਹੁਣ ਇੱਥੇ ਦੇ ਲੋਕਾਂ ਦਾ ਵੀ ਅੱਖਾਂ ਖੁੱਲ੍ਹਣਗੀਆਂ ਜੀ। ਜੀ
ਭੁਪਿੰਦਰ ਜੀ, ਉਹ ਤਾਂ ਹੁਣ ਗੁਜਰਾਤ ਜਾ ਕੇ ਤੇ ਬਿਹਾਰ ਇਲੈਕਸ਼ਨ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਜਾ ਕੇ ਵੀਡੀਓਜ਼ ਪਾਉਂਦੇ ਨੇ ਉਹ ਪੰਜਾਬ 'ਚ ਦੇਖੀਆਂ ਜਾਂਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਤੇ ਉਹ ਤੁਸੀਂ ਵੀ ਦੇਖਿਆ ਹੋਣੀ ਕਿ ਉੱਥੇ ਕਹਿੰਦੇ ਕਿ ਅਸੀਂ 50-50 ਹਜ਼ਾਰ ਦੇ ਦਿੱਤਾ, ਪੰਜਾਬ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਜੇ ਹੜ੍ਹ ਆ ਗਏ, ਭਗਵੰਤ ਮਾਨ ਨੇ ਸਾਰਿਆਂ ਦੇ ਖਾਤਿਆਂ ਦੇ ਵਿੱਚ 50-50 ਹਜ਼ਾਰ ਰੁਪਈਆ ਪਵਾਤਾ। ਤਾਂ ਇਸ ਤਰ੍ਹਾਂ ਦੀਆਂ ਉੱਥੇ ਜਾ ਕੇ ਜਿਹੜੀਆਂ ਨੇ ਉੱਥੋਂ ਦੇ ਲੋਕਾਂ ਨੂੰ ਉਲਝਾਉਣ ਦੇ ਲਈ ਜਾਂ ਕਹਿ ਲਓ ਕਿ ਬਹਿਲਾਉਣ ਦੇ ਲਈ ਉਸ ਤਰ੍ਹਾਂ ਦੀਆਂ, ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਕਿ ਦਿੱਲੀ ਦੇ ਵਿੱਚ ਅਸੀਂ ਇਸ ਤਰ੍ਹਾਂ ਕਰਤਾ ਤੇ ਹੁਣ ਪੰਜਾਬ ਦੇ ਵਿੱਚ ਕਰ ਦਾਂਗੇ। ਸੋ ਖੈਰ ਪੰਜਾਬ ਦੇ ਲੋਕ ਪਹਿਲਾਂ ਨਾਲੋਂ ਦੇਖਾਂਗੇ ਕਿ ਕੀ ਬਦਲਾਅ ਲਿਆਉਂਦੇ ਨੇ, ਪਰ ਇਸ ਵੇਲੇ ਜਿਹੜੀ ਜਿਮਨੀ ਚੋਣ ਹੈਗੀ ਹੈ ਉਸ ਦੇ ਵਿੱਚ ਪੂਰਾ ਜ਼ੋਰ ਜਿਹੜਾ ਸਰਕਾਰ ਦਾ ਲੱਗਿਆ ਹੋਇਆ ਏ ਅਤੇ ਜਿਹੜੇ ਵਿਰੋਧੀ ਧਿਰਾਂ ਨੇ ਉਹ ਵਾਰ-ਵਾਰ ਇਲਜ਼ਾਮ ਲਾ ਰਹੀਆਂ ਨੇ ਕਿ ਸਾਡੇ ਬੰਦਿਆਂ ਨੂੰ ਅਕਾਲੀ ਦਲ ਕਹਿ ਰਿਹਾ ਕਿ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਉੱਥੋਂ ਦੀ ਜਿਹੜੀ ਕੈਂਡੀਡੇਟ ਹੈ ਅਕਾਲੀ ਦਲ ਦੀ, ਉਸ ਦੀ ਧੀ ਕਹਿ ਰਹੀ ਹੈ ਕਿ ਪੁਲਿਸ ਵਾਲੇ ਮੇਰਾ ਪਿੱਛਾ ਕਰ ਰਹੇ ਨੇ। ਰਵਨੀਤ ਬਿੱਟੂ ਕਹਿੰਦੇ ਨੇ ਕਿ ਜਿਹੜੀਆਂ ਬਿਨਾਂ ਨੰਬਰ ਵਾਲੀਆਂ ਗੱਡੀਆਂ ਘੁੰਮ ਰਹੀਆਂ ਨੇ। ਤਾਂ ਸਰਕਾਰ ਦਾ ਤਾਂ ਇਸ ਵੇਲੇ ਜ਼ੋਰ ਲੱਗਿਆ ਹੋਇਆ। ਅੱਜ ਇੱਕ ਹੋਰ ਡਿਵੈਲਪਮੈਂਟ ਹੈ ਕਿ ਜਿਹੜੇ ਡਾਕਟਰ ਕਸ਼ਮੀਰ ਸੋਹਲ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ, ਉਹਨਾਂ ਦੇ ਭਾਣਜੇ ਨੇ ਕੋਮਲਪ੍ਰੀਤ ਸਿੰਘ, ਉਹਨਾਂ ਨੇ ਅੱਜ ਬੀਜੇਪੀ ਜੁਆਇਨ ਕਰ ਲਈ, ਆਜ਼ਾਦ ਤੌਰ ਤੇ ਖੜੇ ਸੀਗੇ। ਤਾਂ ਹਾਲਾਂਕਿ ਚਲੋ ਫਰਕ ਤਾਂ ਕੀ ਉਸ ਦੇ ਨਾਲ ਬੀਜੇਪੀ ਨੂੰ ਕਿੰਨੀ ਵੋਟ ਦਾ ਪੈਣਾ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਸੀ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੇ ਭਾਣਜੇ ਉਹਨਾਂ ਦੇ ਪੀਏ ਵੀ ਸੀਗੇ, ਉਹ ਟਿਕਟ ਮੰਗਦੇ ਸੀ, ਉਹਨਾਂ ਨੂੰ ਦਿੱਤੀ ਨਹੀਂ, ਹੁਣ ਉਹ ਬੀਜੇਪੀ 'ਚ ਚਲੇ ਗਏ। ਇਹਦੇ ਨਾਲ ਹੀ ਭੁਪਿੰਦਰ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰਨਾ ਬੇਹੱਦ ਜ਼ਰੂਰੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਭਾਵੇਂ ਕੇਂਦਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿਆ ਗਿਆ, ਪਰ ਇੱਕ ਨੋਟੀਫਿਕੇਸ਼ਨ ਨਾਲ ਹੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਹਾਲੇ ਇਸ ਜਿਹੜਾ ਨਵੀਂ ਚੇਂਜ ਕੀਤੀ ਹੈਗੀ ਹੈ, ਬੋਰਡ ਆਫ ਗਵਰਨਰਜ਼ ਬਣਾਇਆ ਹੈਗਾ, ਸੈਨੇਟ ਤੇ ਸਿੰਡੀਕੇਟ ਭੰਗ ਕਰਕੇ ਉਸ ਨੂੰ ਅਸੀਂ ਫਿਲਹਾਲ ਹੋਲਡ ਕਰਦੇ ਹਾਂ। ਤਾਂ ਹੁਣ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਹੋਇਆ। ਵੱਡੇ ਪੱਧਰ ਤੇ ਜਿਹੜੇ ਉੱਥੇ ਪੋਲੀਟੀਸ਼ੀਅਨ ਨੇ ਉਹ ਵੀ ਪਹੁੰਚ ਰਹੇ ਨੇ। ਅੱਜ ਐਸਜੀਪੀਸੀ ਪ੍ਰਧਾਨ ਧਾਮੀ ਪਹੁੰਚੇ, ਗਿਆਨੀ ਹਰਪ੍ਰੀਤ ਸਿੰਘ ਪਹੁੰਚੇ, ਆਮ ਆਦਮੀ ਪਾਰਟੀ ਦੇ ਵੀ ਐਮਐਲਏ ਪਹੁੰਚੇ। ਹਾਲਾਂਕਿ ਕੱਲ੍ਹ ਇੱਕ ਵਿਦਿਆਰਥਣ ਦੇ ਵੱਲੋਂ ਵੱਡੇ ਸਵਾਲ ਕੀਤੇ ਗਏ ਤੇ ਉਸ ਦੌਰਾਨ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਹੈ ਉੱਥੇ ਇਸ ਨੂੰ ਲੈ ਕੇ ਵੀ ਕਾਫੀ ਵਿਵਾਦ ਜਿਹੜਾ ਉੱਥੇ ਵੀ ਹੋ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ ਜੀ, ਆਵਾਜ਼ ਆ ਰਹੀ ਹੈ ਜੀ? ਹੈਲੋ।
ਹਾਂਜੀ ਹਾਂਜੀ।
ਜੀ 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 ਜੀ। ਤੇ ਹੋਰ ਕੋਈ ਅਪਡੇਟ ਹੋਵੇ ਕੁਛ, ਜੇ ਨੈਸ਼ਨਲ ਨਿਊਜ਼ ਆਪਾਂ ਕਵਰ ਕਰੀਏ ਬਿਹਾਰ ਚੋਣਾਂ ਨੂੰ ਲੈ ਕੇ, ਮੋਦੀ ਉਹਨਾਂ ਦੇ ਬਿਆਨ ਨੂੰ ਲੈ ਕੇ ਜਾਂ ਰਾਹੁਲ ਗਾਂਧੀ ਉਹਨਾਂ ਦੇ ਪਲਟਵਾਰ, ਕੁਝ ਨਾ ਕੁਝ ਚੱਲਦੇ ਰਹੇ, ਧਰਮ ਦੀ ਰਾਜਨੀਤੀ ਵੀ ਚੱਲ ਰਹੀ ਹੋਣੀ ਆ ਉੱਥੇ।
ਦੇਖੋ, ਇਹ ਤਾਂ ਹੈ ਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜ਼ਿਮਨੀ ਚੋਣਾਂ, ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਆਗੂ ਨੇ ਉਹ ਆ ਰਹੇ ਨੇ, ਉਹ ਵੀ ਫਿਰ ਇੱਥੇ ਆ ਕੇ ਪ੍ਰਚਾਰ ਕਰਦੇ ਨੇ। ਇਸੇ ਤਰ੍ਹਾਂ ਹੁਣ ਬਿਹਾਰ ਦੀ ਇਲੈਕਸ਼ਨ ਹੈ ਜਿਹੜੀ, ਉਹਦਾ ਇੱਕ ਗੇੜ ਹੋ ਚੁੱਕਿਆ ਹੈ। ਬਿਹਾਰ ਇਲੈਕਸ਼ਨ ਦਾ ਇੱਕ ਰਾਊਂਡ ਹੋ ਚੁੱਕਿਆ, 62% ਦੇ ਕਰੀਬ ਕਰੀਬ ਵੋਟ ਜਿਹੜੀ ਉਹ ਪੋਲ ਹੋਈ ਹੈ। ਤੇ ਜਿਹੜੀ ਮੈਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਰਿਹਾ ਸੀ ਕਿ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਹੋਈ ਹੈ, ਤੇ ਉੱਥੇ ਹੁਣ ਖਬਰ ਇਹ ਵੀ ਆ ਰਹੀ ਹੈ ਕਿ ਬੀਜੇਪੀ ਨੂੰ ਵੀ ਪਤਾ ਲੱਗ ਗਿਆ ਕਿ ਅੰਦੋਲਨ ਵੱਡਾ ਹੋ ਜਾਣਾ ਹੈ, ਤੇ ਜੇਕਰ ਸਮਾਂ ਰਹਿੰਦਿਆਂ ਅਸੀਂ ਉਸ ਅੰਦੋਲਨ ਨੂੰ ਲੈ ਕੇ ਨੋਟੀਫਿਕੇਸ਼ਨ ਵਾਪਸ ਨਾ ਲਿਆ, ਫਿਰ ਕਿਸਾਨੀ ਅੰਦੋਲਨ ਵਾਂਗ ਹੋ ਜਾਣਾ, ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਉਹ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰ ਦਿੱਤਾ ਜਾਵੇ ਤੇ ਜਿਹੜੀ ਸੈਨੇਟ ਹੈਗੀ ਹੈ 90 ਮੈਂਬਰ ਵਾਲੀ, ਉਹਨੂੰ ਹੀ ਉਸੇ ਤਰੀਕੇ ਦੇ ਨਾਲ ਜਾਰੀ ਰੱਖਿਆ ਜਾਵੇ। ਤੇ ਹਾਲੇ ਬਿਹਾਰ ਇਲੈਕਸ਼ਨ ਦੇ ਲਈ ਕਿਉਂਕਿ ਕਈ ਗੇੜ ਦੇ ਵਿੱਚ ਵੋਟਾਂ ਪੈਣੀਆਂ ਨੇ, ਉਹ ਤਾਂ ਭੁਪਿੰਦਰ ਜਾਰੀ ਹੈਗੀ ਹੈ ਗੱਲ, ਤੇ ਪੰਜਾਬ ਦੇ ਵਿੱਚ ਵੀ 11 ਨਵੰਬਰ ਨੂੰ ਵੋਟਾਂ ਪੈਣੀਆਂ ਤੇ ਸਾਰਾ ਰਿਜ਼ਲਟ ਆ ਜਿਹੜਾ ਇਹ 14 ਤਰੀਕ ਨੂੰ ਆ ਜਾਣਾ। 14 ਨਵੰਬਰ ਨੂੰ ਰਿਜ਼ਲਟ ਬਿਹਾਰ ਦਾ ਵੀ ਆ ਜਾਣਾ ਤੇ ਪੰਜਾਬ ਦਾ ਵੀ ਆ ਜਾਣਾ। ਪਰ ਹੁਣ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਰਾਹੁਲ ਗਾਂਧੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ ਇੱਕ ਬ੍ਰਾਜ਼ੀਲ ਦੀ ਮਾਡਲ ਹੈ, ਉਹਦੀ ਫੋਟੋ 20 ਵਾਰ ਲੱਗੀ ਹੋਈ ਹੈ, ਮਤਲਬ ਵੋਟਰ ਲਿਸਟਾਂ ਦੇ ਵਿੱਚ ਵੱਡੇ ਪੱਧਰ ਤੇ ਵੋਟਾਂ ਜਿਹੜੀਆਂ ਨੇ ਉਹ ਇੱਧਰੋਂ ਉੱਧਰ ਪਈਆਂ ਨੇ, ਕੋਈ ਯੂਪੀ ਦੇ ਬੰਦੇ ਆ ਕੇ ਵੋਟਾਂ ਪਾ ਰਹੇ ਨੇ, ਲੱਖਾਂ ਵੋਟਾਂ ਇਸ ਢੰਗ ਦੇ ਨਾਲ ਬੋਗਸ ਪਾਈਆਂ ਗਈਆਂ ਨੇ।
ਜੀ।
ਤੇ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਐਵੇਂ ਕਰਦੀਆਂ ਨੇ, ਜਿਹਦਾ ਵੀ ਜ਼ੋਰ ਹੁੰਦਾ ਹੈ, ਸੱਤਾ ਧਿਰ ਹੁੰਦੀ ਹੈ, ਉਹ ਐਵੇਂ ਕਰਦੀਆਂ ਨੇ। ਤੇ ਹੁਣ ਕੀ ਫੇਅਰ ਇਲੈਕਸ਼ਨ ਹੋ ਸਕੇਗੀ ਬਿਹਾਰ ਦੇ ਵਿੱਚ, ਉਹ ਵੀ ਦੇਖਣ ਵਾਲੀ ਗੱਲ ਜਿਹੜੀ ਆ ਉਹ ਰਹੇਗੀ ਭੁਪਿੰਦਰ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ। ਸੋਮਵਾਰ ਵਾਲੇ ਦਿਨ ਨਵੀਂ ਅਪਡੇਟ।